ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡੇ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗਰਮਿੰਦਰ ਸਿੰਘ ਬਰਾੜ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਨੁਕਤੇ ਸਾਂਝਾ ਕਰਨਾ ਕਿ ਕਣਕ ਦੀ ਬਿਜਾਈ ਕਰਨ ਉਪਰੰਤ ਕਿਸਾਨ ਵੀਰਾਂ ਨੇ ਜਿਹੜੀ 72 ਘੰਟੇ ਦੇ ਅੰਦਰ ਅੰਦਰ 2 ਤੋਂ 3 ਦਿਨ ਦੇ ਅੰਦਰ ਅੰਦਰ ਜਿਹੜੀ ਆਪਾਂ ਕਹਿੰਦੇ ਨੇ ਪ੍ਰੀਮਰਜੈਂਸ ਹਰਬੀਸਾਈਡ 2 ਤੋਂ 3 ਦਿਨ ਦੇ ਅੰਦਰ ਅੰਦਰ 200 ਲੀਟਰ ਪਾਣੀ ਦੇ ਵਿੱਚ ਫਲੈਟ ਫਨ ਨੋਜ਼ਲ ਨਾਲ ਜਿਹੜੇ ਆਪਾਂ ਨਦੀਨ ਨਾਸ਼ਕ ਸਪਰੇਅ ਕਰਦੇ ਹਾਂ ਕਿ ਗੁੱਲੀ ਡੰਡਾ ਉੱਗੇ ਹੀ ਨਾ ਉਦੇ ਬਾਰੇ ਕੁਝ ਸਵਾਲ ਸੀਗੇ ਕਿ ਖਾਸ ਤੌਰ ਤੇ ਪਾਇਰੋਕਸਾ ਸਲਫੋਨ ਜਿੱਥੇ ਕਿਸਾਨ ਵੀਰਾਂ ਨੇ ਵਕੀਰਾ ਜਾਂ ਮੂਮੀਜੀ ਵਗੈਰਾ ਸਪਰੇਅ ਕੀਤੀ ਆ ਕਿਉਂਕਿ ਆਪਾਂ ਬਜਾਈ ਤੋਂ 72 ਘੰਟੇ ਦੇ ਅੰਦਰ ਅੰਦਰ ਉਹਦੇ ਵਿੱਚ ਪੈਂਡੀਮੈਥ ਲੈਣੀ ਜਿਹੜੀ ਸਟ੍ਰੋਂਗ ਉਹ ਵੀ ਸਪਰੇਅ ਕਰ ਸਕਦੇ ਆ ਜਿਹੜੀ ਪਾਇਰੋਕਸਾ ਸਲਫੋਨ ਆ ਵਕੀਰਾ ਮੂਮੀਜੀ ਵਗੈਰਾ ਇਹ ਆਉਂਦੀਆਂ ਇੱਕ ਪਲੇਟਫਾਰਮ ਦਵਾਈ ਉਹਦੀ ਸਿਫਾਰਿਸ਼ ਹੈ ਇੱਕ ਦક્ષ_+ ਉਹਦੀ ਸਿਫਾਰਸ਼ ਹੈ ਪਲੇਟਫਾਰਮ 1 ਲੀਟਰ ਪ੍ਰਤੀ ਏਕੜ ਜੇ ਚੌੜੇ ਪੱਤੇ ਵਾਲੇ ਨਦੀਨ ਹੋਣ ਤਾਂ ਫਿਰ ਪਲੇਟਫਾਰਮ ਜਾਂ ਦક્ષ_+ ਆਪਾਂ ਕਰਦੇ ਆ ਜਿਹਦੇ ਵਿੱਚ ਪੈਂਡੀਮੈਥਲਨ ਦੇ ਨਾਲ ਮੈਟਰੀਬਿਊਜ਼ਨ ਜਿਹੜਾ ਟੈਕਨੀਕਲ ਹੈ ਇਹਨਾਂ ਦੋਹਾਂ ਦਵਾਈਆਂ ਦੇ ਵਿੱਚ ਤਾਂ ਪਹਿਲਾ ਪਾਣੀ 21 ਦਿਨ ਤੇ ਲਈਏ ਇਹਦੇ ਬਾਰੇ ਕਿਸਾਨ ਵੀ ਦਿੰਦਾ ਸਵਾਲ ਆ ਤਾਂ ਉਹਦੇ ਬਾਰੇ ਮੈਂ ਕਿਉਂਕਿ ਮੇਰਾ ਜਿਹੜਾ ਹੈਗਾ ਮੁੱਖ ਮੰਤਵ ਹੁੰਦਾ ਕਿ ਤੁਹਾਡੇ ਤਾਂ ਹੀ ਜਿਹੜੀ ਜੋ ਸਫਾਰਸ਼ਾਂ ਨੇ ਜੋ ਕਿਸਾਨ ਵੀਰਾਂ ਦਾ ਫੀਡਬੈਕ ਹੈ ਜੋ ਆਪਣੇ ਤਜਰਬੇ ਦੇ ਹਿਸਾਬ ਨਾਲ ਉਹ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂ ਪਹਿਲੀ ਗੱਲ ਤਾਂ ਇਹ ਆ ਕਿਸਾਨ ਵੀਰੋ ਜੇ ਆਪਾਂ ਬਜਾਈ ਤੋਂ 2 ਦਿਨ ਦੇ ਅੰਦਰ ਅੰਦਰ ਸਹੀ ਵੱਤਰ ਦੇ ਵਿੱਚ ਪੂਰਾ ਪਾਣੀ ਲਾ ਕੇ 200 ਲੀਟਰ ਘਟਾ ਵਾਲੀ ਨੋਜ਼ਲ ਦੇ ਨਾਲ ਸ਼ਾਮ ਨੂੰ ਸਪਰੇਅ ਕੀਤੀ ਹੋਈ ਆ ਜੇ ਆਪਾਂ ਉਸੇ ਦਿਨ ਕਰਤੀ ਸਭ ਤੋਂ ਵੱਧ ਨਤੀਜਾ ਜੇ ਅਗਲੇ ਦਿਨ ਜਾਂ ਉਸ ਤੋਂ ਅਗਲੇ ਜੇ ਆਪਾਂ ਤੀਜੇ ਦਿਨ ਕੀਤੀ ਆ ਉਵੇਂ-ਉਵੇਂ ਰਿਜ਼ਲਟ ਜਿਹੜਾ ਹੈਗਾ ਆਪਾਂ ਨੂੰ ਘਟ ਆਉਣ ਦੇ ਚਾਂਸ ਰਹਿੰਦੇ ਆ ਚਾਂਸ ਰਹਿੰਦਾ ਕਿ ਗੁੱਲੀ ਡੰਡਾ ਤੁਹਾਡੇ ਹਰਾ ਹੋ ਸਕਦਾ ਦੂਸਰੀ ਗੱਲ ਕਿ ਜਿਹੜੀ ਪਾਇਰੋਕਸਾ ਸਲਫੋਨ ਟੈਕਨੀਕਲ ਹੈ ਜਿਹੜੀਆਂ ਜਿਹੜੀਆਂ ਵੀ ਇਹ ਵੱਖ-ਵੱਖ ਕੰਪਨੀਆਂ ਵੱਲੋਂ ਇਹ ਟੈਕਨੀਕਲ ਬਣਾਇਆ ਜਾਂਦਾ ਦੋ ਬ੍ਰਾਂਡ ਸਫਾਰਸ਼ ਨੇ ਵੀ ਜੁਲ੍ਹਿਆਂਵਾਲੇ ਮੰਮੀ ਜੀ ਵਕੀਰਾ ਦੇ ਨਾਮ ਤੇ ਤਾਂ ਇਹਨਾਂ ਵੱਲੋਂ ਲੇਬਲ ਦੇ ਵਿੱਚ ਆਪਦੇ ਲਿਖਿਆ ਜਾਂਦਾ ਕਿ ਪੂਰੀ ਐਫੀਕੇਸੀ ਵਾਸਤੇ ਚੰਗੀ ਵਾਸਤੇ 21 ਦਿਨ ਤੇ ਪਾਣੀ ਲਾ ਦੇ ਪੀਏ ਜੀ ਲੁਧਿਆਣਾ ਵੱਲੋਂ ਜਿਹੜੀਆਂ ਸਿਫਾਰਸ਼ ਜਦੋਂ ਦਿੱਤੀ ਗਈ ਆ ਤਾਂ ਉਹਦੇ ਨਾਲ ਇਹ ਜਿਹੜੀ ਹੈਗੀ 21 ਦੇ ਨਾਲ ਹੀ ਸਿਫਾਰਸ਼ ਨਹੀਂ ਦਿੱਤੀ ਗਈ ਪਰ ਜਿਹੜੀ ਪਾਣੀ ਲਾਉਣ ਦੇ ਵਿੱਚ ਆਪਣੀ ਸਿਫਾਰਸ਼ ਜ਼ਰੂਰ ਆ ਕਿ ਜਿਹੜੀ 1 ਅਕਤੂਬਰ ਚ ਬਜਾਈ ਆ ਉਹਨੂੰ 3 ਹਫ਼ਤਿਆਂ ਤੇ ਉਸ ਤੋਂ ਬਾਅਦ ਵਾਲੇ 4 ਹਫ਼ਤਿਆਂ ਤੇ ਆਪਾਂ ਪਾਣੀ ਕਣਕ ਦੀ ਫਸਲ ਦੇ ਵਿੱਚ ਜਮੀਨ ਦੇ ਅਨਸਾਰ ਲਾ ਦੇਣਾ ਕਹਿਣ ਦਾ ਮਤਲਬ ਕਿ ਜੇ ਜ਼ਮੀਨ ਦੇ ਵਿੱਚ ਗਿੱਲ ਪ੍ਰੋਪਰ ਹੋਊਗੀ ਤਾਂ ਰਿਜ਼ਲਟ ਵੀ ਆਪਾਂ ਨੂੰ ਦੀਨ ਨਾਸ਼ਕ ਦਾ ਪ੍ਰੋਪਰ ਮਿਲੇਗਾ ਹੁਣ ਗੱਲ ਹੋ ਗਈ ਕਿ ਜੇ ਗੁੱਲੀ ਡੰਡਾ ਤੁਹਾਡੇ ਕਿਉਂਕਿ ਜੇ ਤੁਸੀਂ ਜੇ ਮੇਰਾ ਤਜਰਬਾ ਇਹ ਹੈ ਕਿ ਜੇ ਆਪਾਂ 1.5 ਤੋਂ 2 ਲੀਟਰ ਪਹਿਲੀ ਵਾਰ 2 ਲੀਟਰ ਤੱਕ ਪੈਂਡੀਮੈਥਲਨ ਕਰ ਸਕਦੇ ਫਿਰ 1.5 ਲੀਟਰ ਤਾਂ ਜਿਹੜੀ 1.5 ਲੀਟਰ ਦੀ ਸफारਸ਼ ਹੈ ਜੇ ਬਹੁਤ ਜ਼ਿਆਦਾ ਤਾਂ 2 ਲੀਟਰ ਤੱਕ ਵੀ ਕਰ ਸਕਦੇ ਆ 1.5 ਲੀਟਰ ਜੇ ਆਪਾਂ ਪੈਂਡੀਮੈਥਲਨ ਕੀਤੀ ਹੋਈ ਆ ਤਾਂ ਆਪਣੇ ਕੋਈ ਚਾਂਸ ਨਹੀਂ ਕਿ ਗੁੱਲੀ ਡੰਡਾ ਜੰਮ ਪਵੇ ਪੂਰੇ ਵਧੀਆ ਤਰੀਕੇ ਨਾਲ ਜੇ ਆਪਾਂ ਕੀਤੀ ਹੈ ਜੇ ਹਰਾ ਹੋ ਗਿਆ ਤਾਂ ਫਿਰ ਜਿਹੜਾ ਬਰੀਕ ਬਰੀਕ ਆ ਖਾਸ ਤੌਰ ਤੇ ਜਿਹੜੇ ਇਹ ਟੈਕਨੀਕਲ ਹਨ ਪਾਇਰੋਕਸਲ ਸਲਫੋਨ ਜੇ ਆਪਣੇ ਬਰੀਕ-ਬਰੀਕ ਹੋ ਗਿਆ 20 ਦਿਨ ਤੇ 22 ਦਿਨ ਤੇ 24 ਦਿਨ ਤੇ ਆਪਾਂ ਪਾਣੀ ਲਾ ਦਿੰਨੇ ਆ ਤਾਂ ਉਹ ਜਿਹੜਾ ਹੈਗਾ ਕੰਟਰੋਲ ਹੋ ਜਾਂਦਾ ਪਰ ਕਿਸਾਨ ਵੀਰਾਂ ਦਾ ਇਹ ਚ ਦੋਹੇ ਪਾਸੇ ਫੀਡਬੈਕ ਮਿਲਿਆ ਕੁਝ ਕਿਸਾਨ ਵੀਰ ਕਹਿੰਦੇ ਕਿ ਅਸੀਂ ਕੀਤਾ ਸੀ ਪਾਣੀ ਲਾਇਆ ਸੀ ਸਾਡੇ ਗੁੱਲੀ ਡੰਡਾ ਹਰਾ ਹੋਇਆ ਪਿਛਲੇ ਸਾਲਾਂ ਚ ਨਹੀਂ ਰਿਜ਼ਲਟ ਮਿਲਿਆ ਕਈ ਕਿਸਾਨ ਵੀਰ ਕਹਿੰਦੇ ਕਿ ਸਾਡੇ ਰਿਜ਼ਲਟ 100% ਮਿਲਿਆ ਤੇ ਗੁੱਲੀ ਡੰਡਾ ਮੱਚ ਗਿਆ ਹੁਣ ਇੱਥੇ ਇਹ ਆ ਕਿ ਜਿੱਥੇ ਤੁਸੀਂ ਪਰੌਕਸਸਲਫੋਨ ਪਲੱਸ ਬੈਂਡੀਮੈਥਲਨ ਕੀਤੀ ਆ ਫੇਰ ਵੀ ਗੁੱਲੀ ਡੰਡਾ ਹਰਾ ਜਿੱਥੇ ਆਪਾਂ ਦੋਵੇਂ ਟੈਕਨੀਕਲ ਵੀ ਕੀਤੇ ਹਨ ਪਰ ਆਪਾਂ ਰਾਕਸਸਰਬੋਨ 60 ਗ੍ਰਾਮ ਪਲੱਸ 1.5 ਤੋਂ 2 ਲੀਟਰ ਪੈਂਡੀਮੈਥਲਨ ਵੀ ਕਿਸਾਨ ਵੀਰਾਂ ਨੇ ਡਬਲ ਡਬਲ ਵੀ ਪਾ ਲਈ ਫਿਰ ਵੀ ਜਿਹੜਾ ਹਰਾ ਹੋ ਗਿਆ ਤੇ ਹੁਣ ਪਹਿਲੇ ਪਾਣੀ ਤੋਂ ਪਹਿਲਾਂ ਤੁਸੀਂ ਸਪਰੇਅ ਕਰਨ ਦੀ ਸੋਚ ਰਹੇ ਕਿਉਂਕਿ ਮੈਨੂੰ ਫੋਨ ਇੱਕ ਦੋ ਕਿਸਾਨ ਵੀਰਾਂ ਦਾ ਆਇਆ ਕਿ ਅਸੀਂ ਸਪਰੇਅ ਪਹਿਲਾਂ ਫੇਰ ਕਰ ਲਈਏ ਤਾਂ ਮੇਰੀ ਬੇਨਤੀ ਹੈ ਕਿ ਜੇ ਤੁਸੀਂ ਦੋਵੇਂ ਟੈਕਨੀਕਲ ਕੀਤੇ ਹੈ ਗੁੱਲੀ ਡੰਡਾ ਹਰਾ ਹੋ ਗਿਆ ਬਰੀਕ ਬਰੀਕ ਹੈ ਤਾਂ ਤੁਸੀਂ ਭਾਈ ਆਪਦੇ ਜ਼ਮੀਨ ਦੇ ਹਿਸਾਬ ਨਾਲ ਪਾਣੀ ਦਿਓ ਤੇ ਉਹਦਾ ਰਿਜ਼ਲਟ ਵੇਖੋ ਤੁਸੀਂ ਤੀਜੀ ਜਿਹੜੀ ਕਿਉਂਕਿ ਹਰਬੀਸਾਈਡ ਲੋਡ ਹੀ ਬੜਾ ਜਿਹੜਾ ਜ਼ਮੀਨ ਦੇ ਉੱਤੇ ਹੋ ਜੂਗਾ ਕੱਲੀ ਜਿਹੜੀ ਇਹ ਪਰੌਕਸਾ ਸਲਫੋਨ ਆ ਨਾ ਇਹਦਾ ਵੇਟਿੰਗ ਪੀਰੀਅਡ ਹੈ ਜਿਹੜਾ ਪ੍ਰੀ ਹਾਰਵੈਸਟ ਟਾਈਮ ਕਣਕ 'ਚ 131 ਦਿਨ ਦਾ ਬਜਾਈ ਤੋਂ ਫਿਰ ਉਹਦਾ ਰੈਜ਼ੀਡੂ ਜਿਹੜਾ ਕਿਤੇ ਜਾਂਦਾ ਜ਼ਮੀਨ ਦੇ ਵਿੱਚੋਂ ਦੂਸਰੀ ਗੱਲ ਇਹਨੇ ਫੈਟੀ ਐਸਿਡ ਜਿਹੜੇ ਹੈਗੇ ਬਣ ਨਹੀਂ ਦੇਣੇ ਨਦੀਨ ਦੇ ਵਜੇ ਪ੍ਰੋਪਰ ਜੇ ਬਰੀਕ ਹੈ ਜਦੋਂ ਆਪਾਂ ਪਾਣੀ ਛੱਡਦਾ ਉਹਨੇ ਅਪਟੇਕ ਲੈਣੀ ਆ ਤਾਂ ਉਹ ਜਿਹੜਾ ਨਦੀਨ ਆ ਤੁਹਾਡਾ ਉਹ ਪੂਰਾ ਚਾਂਸ ਰਹਿੰਦੇ ਹੈ ਕਿ ਕੰਟਰੋਲ ਹੋਵੇਗਾ ਪਰ ਇਹ ਹੈਗਾ ਜਿਹੜਾ ਪ੍ਰੀਮਰਜੈਂਸੀ ਹੈ ਇਹ ਨਹੀਂ ਹੋਗਾ ਕਿ ਤੁਸੀਂ ਗੁੱਲੀ ਡੰਡਾ ਉੱਗੇ ਹੋਏ ਤੇ ਜੇ ਸਪਰੇਅ ਕਰੋਗੇ ਇਹ ਪ੍ਰੀਮਰਜੈਂਸ ਹਰਬੀਸਾਈਡ ਨੇ ਬਹੁਤ ਬਰੀਕ ਨੂੰ ਤਾਂ ਕੰਟਰੋਲ ਹੋ ਸਕਦਾ ਪਰ ਜੇ ਤੁਸੀਂ ਕਹੋ ਉੱਗੇ ਹੋਏ ਤੇ ਇਹੀ ਸਪਰੇਅ ਕਰ ਲਈਏ ਉਹਨੂੰ ਕੰਟਰੋਲ ਕਰ ਲਈਏ ਇਹ ਮੁਸ਼ਕਲ ਹੈ ਮੈਂ ਤੁਹਾਨੂੰ ਇਹ ਸਿਫਾਰਿਸ਼ ਨਹੀਂ ਕਰੂੰਗਾ ਤਾਂ ਤੁਸੀਂ ਜਿਹੜਾ ਹੈਗਾ ਪਾਣੀ ਲਾ ਕੇ ਤੇ ਪਾਣੀ ਤੋਂ ਉੱਗੇ ਤੋਂ ਬਾਅਦ ਵਾਲੀਆਂ ਜਿਹੜੀਆਂ ਹੈਗੇ ਨਾ ਦੀ ਨਾਸ਼ਕ ਜੇ ਤੁਹਾਡੇ ਗੁੱਲੀ ਡੰਡਾ ਫੇਰ ਵੀ ਹੁੰਦਾ ਤਾਂ ਫੇਰ ਤੁਸੀਂ ਕਰ ਸਕਦੇ ਵਰਨਾ ਤੁਹਾਨੂੰ ਜ਼ਰੂਰਤ ਮੇਰਾ خیال ਨਹੀਂ ਪਵੇਗੀ ਤੇ ਅੱਗੇ ਤੋਂ ਵੀ ਆਪਾਂ ਜਿਹੜਾ ਹੈਗਾ ਨਾ ਮੇਨ ਮੈਂ ਪਹਿਲਾਂ ਵੀ ਵਾਰ-ਵਾਰ ਕਹਿਣਾ ਹੁੰਦਾ ਕਿ ਸਪਰੇਅ ਦੇ ਨਾਲ-ਨਾਲ ਨਾ ਕੁਆਲਿਟੀ ਦੇ ਨਾਲ-ਨਾਲ ਵੀ ਜਿੰਨਾ ਅਸੀਂ ਮਹਿੰਗਾ ਕੋਈ ਨਦੀਨ ਨਾਸ਼ਕ ਵਗੈਰਾ ਕਰਦੇ ਉਹਦੇ ਨਾਲ ਜਿਹੜੀ ਟੈਕਨੋਲੋਜੀ ਆ ਸਪਰੇਅ ਕਰਨ ਦਾ ਤਰੀਕਾ ਉਹਦਾ ਸਹੀ ਸਮਾਂ ਕਿਉਂਕਿ ਆਪਾਂ ਜੇ ਫਰਜ ਗਰ ਲਾਜ ਕਣਕ ਬੀਜੀ ਉਸੇ ਦਿਨ ਸ਼ਾਮ ਨੂੰ ਕਰੋ ਅਗਲੇ ਦਿਨ ਜਾਂ ਦੋ ਦਿਨ ਲਗਾਉਣ ਦੀ ਲੋੜ ਹੀ ਨਹੀਂ ਹੁੰਦੀ ਪਾਣੀ ਪੂਰਾ ਲਾਓ ਨੋਜ਼ਲ ਸਹੀ ਵਰਤੋ ਬਹੁਤ-ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ